ਵਾਹਿਗੁਰੂ ਵਾਹਿਗੁਰੂ ਦੇ ਜਪਦਿਆਂ ਇੱਕ ਦਿਨ ਜ਼ਬਾਨ ਖਾਮੋਸ਼ ਹੋ ਜਾਂਦੀ ਹੈ, ਉਹ ਅਨਾਹਦ ਨਾਦ ਜੋ ਪਰਮਾਤਮਾ ਦੀ ਆਵਾਜ਼ ਹੈ, ਸੁਣਾਈ ਦੇਣ ਲੱਗ ਪੈਂਦੀ ਹੈ। ਠਾਕਰ ਹਮਰਾ ਸਦ ਬੋਲੰਦਾ। ਤੋ ਮੁਖਤਸਰ ਮੈਂ ਅਰਜ਼ ਕਰਾਂ, ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਸਦਾ ਸੰਗ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਸਦਾ ਸੰਗ ਹੈ, ਔਰ ਸਭ ਜਗ੍ਹਾ ਹੈ, ਹਰ ਵਕਤ ਹੈ, ਸਰਬ ਕਾਲ ਹੈ, ਸਰਬ ਦੇਸ਼ ਹੈ। ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ। ਸਾਡਾ ਜਨਮ, ਜੀਵਨ, ਮਰਨ ਪਰਮਾਤਮਾ ਦੇ ਚ ਹੈ। ਅਸੀਂ ਭੁਲਾ ਸਕਦੇ ਹਾਂ, ਭੁੱਲ ਗਏ, ਭੁੱਲ ਗਏ। ਹੁਣ ਗੁਰਬਾਣੀ ਐਸਾ ਕਹਿੰਦੀ ਹੈ, ਉਸ ਨੂੰ ਭੁੱਲ ਜਾਣਾ ਹੀ ਮਹਾ ਦੁੱਖ ਹੈ, ਉਹਨੂੰ ਯਾਦ ਕਰਨਾ ਹੀ ਮਹਾ ਆਨੰਦ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀਉ। ਜਿਹਨੂੰ ਭੁੱਲ ਜਾਂਦਾ ਹੈ, ਉਹਦੀਆਂ ਸਾਰੀਆਂ ਖੁਸ਼ੀਆਂ ਮਰ ਜਾਂਦੀਆਂ। ਜਿਹਨੂੰ ਭੁੱਲ ਜਾਂਦਾ ਹੈ, ਉਹਦੇ ਸਾਰੇ ਸੁੱਖ ਮਰ ਜਾਂਦੇ ਨੇ, ਉਹਦੀ ਸਾਰੀ ਸਮਝ ਮਰ ਜਾਂਦੀ ਹੈ। ਹਰ ਬਿਸਰਤ ਤੇਰੇ ਗੁਣ ਗਲਿਆ, ਉਹਦੇ ਸਾਰੇ ਗੁਣ ਗਲ ਜਾਂਦੇ ਨੇ। ਉਹਨੂੰ ਭੁੱਲਦਿਆਂ ਹੀ ਸਾਰੇ ਦੁੱਖ ਆਣ ਚੰਬੜਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਹੁਣ ਦੋ ਨੁਕਤੇ ਮੈਂ ਹੋਰ ਅਰਜ਼ ਕਰਾਂ। ਇਤਨਾ ਵੱਡਾ ਪਰਮਾਤਮਾ ਜਿਸ ਨੇ ਅਰਬਾਂ ਖਰਬਾਂ ਸੂਰਜ ਬਣਾਏ, ਚੰਦ ਤਾਰੇ ਬਣਾਏ, ਧਰਤੀਆਂ ਬਣਾਈਆਂ, ਜੀਵ ਜੰਤੂ ਬਣਾਏ, ਕਈ ਕੋਟ ਸਸੀਅਰ ਸੂਰ ਨਿਖੱਤਰ, ਕਈ ਕਰੋੜ ਸੂਰਜ ਨੇ, ਚੰਦਰਮਾ ਨੇ, ਤਾਰੇ ਨੇ, ਕੋਈ ਇੱਕ। ਤੋ ਕੋਈ ਸੂਰਜ ਤੇ ਪਰਮਾਤਮਾ ਦੇ ਚੇਤੇ ਚੋਂ ਵੀ ਨਿਕਲ ਗਿਆ ਹੋਵੇਗਾ, ਕਿਉਂਕਿ ਅਰਬਾਂ ਖਰਬਾਂ ਨੇ। ਕੋਈ ਚੰਦਰਮਾ, ਕੋਈ ਤਾਰਾ, ਕੋਈ ਸਿਆਰਾ, ਕੋਈ ਧਰਤੀ, ਕੋਈ ਜੀਵ, ਕੋਈ ਜੰਤੂ, ਕੋਈ ਮਨੁੱਖ, ਕੀੜਾ ਮਕੌੜਾ ਰੱਬ ਦੇ ਚੇਤੇ ਚੋਂ ਵੀ ਨਿਕਲ ਗਿਆ ਹੋਵੇਗਾ। ਆਖਰ ਸਭ ਕੁਝ ਉਹਦੇ ਚੇਤੇ 'ਚ ਥੋੜ੍ਹੀ ਹੈ। ਬੜੇ ਧਿਆਨ ਨਾਲ ਸੁਣਨਾ। ਇੱਕ ਛੋਟਾ ਜਿਹਾ ਸਾਡਾ ਘਰ ਹੁੰਦਾ ਹੈ, ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਘਰ ਦੀਆਂ ਸਾਰੀਆਂ ਚੀਜ਼ਾਂ ਮੇਰੇ ਚੇਤੇ 'ਚ ਨੇ। ਖਾਸ ਖਾਸ ਚੀਜ਼ਾਂ ਚੇਤੇ 'ਚ ਆਉਂਦੀਆਂ ਨੇ, ਬਾਕੀ ਚੇਤੇ 'ਚੋਂ ਨਿਕਲੀਆਂ ਆਉਂਦੀਆਂ ਨੇ। ਕਿਧਰੇ ਲੋੜ ਪੈਣ ਤੇ, ਵਿਸ਼ੇਸ਼ ਯਾਦ ਕਰਨ ਤੇ ਕਿਧਰੇ ਯਾਦ ਆ ਜਾਂਦੀਆਂ ਨੇ, ਜਾਂ ਕਈ ਦਫਾ ਵਾਰ ਤਿਉਹਾਰ ਤੇ ਘਰ ਸਾਫ਼ ਕਰਦੇ ਹਾਂ ਤੇ ਕੁਝ ਐਸੀ ਚੀਜ਼ ਵੀ ਮਿਲ ਜਾਂਦੀ ਹੈ, ਬੰਦਾ ਹੈਰਾਨ ਹੋ ਜਾਂਦਾ ਹੈ, ਲੈ ਇਹ ਘਰ ਦੇ 'ਚ ਪਈ ਸੀ, ਸਾਡੇ ਚੇਤੇ 'ਚ ਹੀ ਨਹੀਂ ਸੀ, ਸਾਡੇ ਚੇਤੇ 'ਚ ਹੀ ਨਹੀਂ।
ਘਰ ਦਾ ਸਾਰਾ ਸਾਜ਼ੋ ਸਮਾਨ ਚੇਤੇ 'ਚ ਨਹੀਂ ਆਉਂਦਾ। ਇੰਨਾ ਵੱਡਾ ਬ੍ਰਹਿਮੰਡ ਤੇ ਕਰੋੜਾਂ ਬ੍ਰਹਿਮੰਡ, ਅਰਬਾਂ ਖਰਬਾਂ ਸੂਰਜ, ਕੁਛ ਤੇ ਰੱਬ ਦੇ ਚੇਤੇ ਚੋਂ ਵੀ ਨਿਕਲ ਗਏ ਹੋਣਗੇ। ਆਖਰ ਸਭ ਕੁਝ ਉਹਦੇ ਚੇਤੇ 'ਚ ਥੋੜ੍ਹੀ ਹੋਵੇਗਾ। ਇੱਕ ਤਾਰਕਿਕ ਇਹ ਤਰਕ ਖੜ੍ਹੀ ਕਰ ਸਕਦਾ ਹੈ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਸਰਵਨ ਕਰੋ। ਪਾਤਸ਼ਾਹ ਕਹਿੰਦੇ ਨੇ, ਚਿੱਤੇ ਅੰਦਰ ਸਭ ਕੋ, ਬੜੇ ਧਿਆਨ ਨਾਲ ਸੁਣਨਾ, ਸਭ ਕੁਝ ਉਸ ਦੇ ਚੇਤੇ ਦੇ ਵਿੱਚ। ਚਿੱਤੇ ਅੰਦਰ ਸਭ ਕੋ, ਵੇਖ ਨਦਰੀ ਹੇਠ ਚਲਾਏ, ਸਭ ਕੁਝ ਉਸ ਦੀ ਨਿਗਾਹ ਦੇ ਥੱਲੇ ਤੇ ਸਭ ਕੁਝ ਉਸ ਦੇ ਚੇਤੇ ਦੇ ਚ। ਫਿਰ ਮਹਾਰਾਜ ਇੰਜ ਵੀ ਕਹਿੰਦੇ ਨੇ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸਦਾ ਵੇਖਦਾ ਪਿਆ, ਸਭ ਨੂੰ ਵੇਖਦਾ ਪਿਆ, ਸਦਾ ਸੁਣਦਾ ਪਿਆ, ਸਭ ਨੂੰ ਸੁਣਦਾ ਪਿਆ, ਸਾਰਿਆਂ ਦੇ ਸੰਗ ਹੈ, ਮੈਂ ਮੂਰਖ ਜਾਣਿਆ ਦੂਰੀ ਰੇ। ਉਸ ਦੇ ਚਿੱਤ ਦੇ ਚ ਅਸੀਂ ਹੈਗੇ ਹਾਂ, ਉਸ ਦੀ ਯਾਦ ਦੇ ਚ ਅਸੀਂ ਹੈਗੇ ਹਾਂ, ਸਾਡੀ ਯਾਦ ਦੇ ਚ ਉਹ ਕੋਈ ਨਹੀਂ। ਉਹਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ। ਸੰਬੰਧ ਯਾਦਾਂ ਦੇ ਹੁੰਦੇ ਨੇ, ਹੋਰ ਕੀ ਹੈ? ਰਿਸ਼ਤੇਦਾਰੀ ਕੀ ਹੁੰਦੀ ਹੈ? ਯਾਦਾਂ ਦੀ। ਜੋ ਭੁੱਲ ਗਿਆ, ਕਿਹੜੀ ਗੱਲ ਦਾ ਰਿਸ਼ਤੇਦਾਰ? ਯਾਦ ਹੀ ਕੋਈ ਨਹੀਂ, ਚੇਤੇ 'ਚ ਹੀ ਨਹੀਂ, ਯਾਦ ਦੇ 'ਚ ਹੀ ਨਹੀਂ। ਯਾਦਾਂ ਦੇ ਸੰਬੰਧ ਹੁੰਦੇ ਨੇ, ਚੇਤੇ ਦੇ ਸੰਬੰਧ ਹੁੰਦੇ ਨੇ। ਤਮਾਮ ਅਵਤਾਰੀ ਪੁਰਸ਼ਾਂ ਨੇ ਕਿਹਾ, ਚੇਤੇ ਕਰੋ, ਯਾਦ ਕਰੋ, ਸਿਮਰਨ ਕਰੋ। ਕਿਸ ਨੂੰ? ਜਿਹਨੂੰ ਭੁੱਲ ਗਏ। ਅਸੀਂ ਈਸ਼ਵਰ ਨੂੰ ਭੁਲਾਇਆ ਹੈ, ਗਵਾਇਆ ਨਹੀਂ ਹੈ। ਉਹਦੀ ਯਾਦ ਮਹਾ ਆਨੰਦ ਹੈ, ਉਹਦੀ ਯਾਦ ਮਹਾ ਸ਼ਕਤੀ ਹੈ, ਉਹਦੀ ਯਾਦ ਮਹਾ ਰਸ ਹੈ, ਉਹਦੀ ਯਾਦ ਮਹਾ ਖੇੜਾ ਹੈ, ਪਰ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ, ਮਹਾ ਕਲੇਸ਼। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਹਦੇ ਉੱਤੇ ਇੱਕ ਛੋਟੀ ਜਿਹੀ ਗਾਥਾ ਦਾਸ ਅਕਸਰ ਅਰਜ਼ ਕਰਦਾ ਹੁੰਦਾ ਹੈ, ਕਹਿ ਕੇ ਮੈਂ ਸਮਾਪਤੀ ਕਰਾਂਗਾ।